ਹੈਲੋ ਦੋਸਤੋ, welcome to my channel punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਸ਼ਿਮਲਾ ਮਿਰਚ। ਅੱਜ ਆਪਾਂ ਭਰਵੀਂ ਸਿਮਲਾ ਮਿਰਚ ਬਣਾ ਕੇ ਤਿਆਰ ਕਰਾਂਗੇ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਤੁਹਾਨੂੰ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਭਰਵੀਂ ਸਿਮਲਾ ਮਿਰਚ ਬਣਾਉਣ ਲਈ ਜੀ ਆਪਾਂ ਨੇ ਹਾਫ ਕੇਜੀ ਦੇਖੋ ਸ਼ਿਮਲਾ ਮਿਰਚ ਲਈ ਹੈ। ਇਸ ਦੇ ਆਪਾਂ ਛੋਟੇ ਛੋਟੇ ਪੀਸ ਹੀ ਲਏ ਨੇ, ਜ਼ਿਆਦਾ ਵੱਡੀ ਸ਼ਿਮਲਾ ਮਿਰਚ ਨਹੀਂ ਲੈਣੀ। ਹੁਣ ਆਪਾਂ ਜੀ ਇਸ ਨੂੰ ਦੇਖੋ ਕਟਿੰਗ ਕਰਾਂਗੇ। ਇਸ ਦੇ ਲਈ ਜੀ ਆਪਾਂ ਨੇ ਦੇਖੋ ਇੱਕ ਨਾਈਫ ਲਿਆ ਹੈਗਾ, ਜਿਸ ਦੀ ਮੂਹਰੋਂ ਨਿਬ ਹੁੰਦੀ ਆ ਉਹ ਬਰੀਕ ਆ। ਇਸ ਨਾਲ ਜੀ ਆਪਾਂ ਸ਼ਿਮਲਾ ਮਿਰਚ ਦੀ ਜੋ ਡੰਡੀ ਆ ਉਸ ਨੂੰ ਆਪਾਂ ਨਿਕਾਲ ਦੇਣਾਗਾ ਕੱਟ ਕੇ। ਇਸ ਤਰੀਕੇ ਨਾਲ ਜੀ ਆਪਾਂ ਦੇਖੋ ਡੰਡੀ ਦੇ ਸਾਈਡ ਤੋਂ ਕੱਟ ਕੇ ਇਸ ਡੰਡੀ ਨਿਕਾਲ ਦਵਾਂਗੇ ਸ਼ਿਮਲਾ ਮਿਰਚ ਦੀ, ਤੇ ਸਾਰੇ ਇਸ ਦੇ ਵਿੱਚ ਜੋ ਬੀਜ ਨੇ ਉਸ ਨੂੰ ਵੀ ਆਪਾਂ ਨੇ ਨਿਕਾਲ ਦੇਣਾਗਾ। ਦੇਖੋ ਜੀ, ਇਸ ਤਰੀਕੇ ਨਾਲ ਹੀ ਆਪਾਂ ਸਾਰੀਆਂ ਸ਼ਿਮਲਾ ਮਿਰਚ ਦੀਆਂ ਡੰਡੀਆਂ ਹਟਾ ਦੇਣੀਆਂ ਨੇ। ਇਸੇ ਤਰੀਕੇ ਨਾਲ ਜੀ ਆਪਾਂ ਸਾਰੀਆਂ ਸ਼ਿਮਲਾ ਮਿਰਚ ਦੀਆਂ ਦੇਖੋ ਡੰਡੀਆਂ ਹਟਾ ਕੇ ਇਸ ਨੂੰ ਰੈਡੀ ਕਰ ਲਿਆ ਹੈਗਾ। ਹੁਣ ਆਪਾਂ ਜੀ ਇਸ ਦੀ ਸਟਫਿੰਗ ਲਈ ਸਭ ਤੋਂ ਪਹਿਲਾਂ ਤੜਕਾ ਰੈਡੀ ਕਰਾਂਗੇ। ਇੱਕ ਕੜਾਹੀ ਵਿੱਚ ਜੀ ਆਪਾਂ ਸਰੋਂ ਦਾ ਤੇਲ ਪਾਇਆ ਹੈਗਾ, ਇੱਕ ਛੋਟਾ ਚਮਚ ਆਪਾਂ ਧਨੀਆ ਪਾਇਆ ਹੈਗਾ ਸੁੱਕਾ ਤੇ ਇੱਕ ਛੋਟਾ ਚਮਚ ਹੀ ਆਪਾਂ ਨੇ ਜੀਰੇ ਦਾ ਪਾਇਆ ਹੈਗਾ। 5 ਮੀਡੀਅਮ ਸਾਈਜ਼ ਦੇ ਜੀ ਆਪਾਂ ਨੇ ਪਿਆਜ਼ ਪਾਏ ਨੇ। ਇਸ ਨੂੰ ਆਪਾਂ ਨੇ ਨਾ ਤਾਂ ਜ਼ਿਆਦਾ ਮੋਟਾ ਤੇ ਨਾ ਹੀ ਜ਼ਿਆਦਾ ਬਰੀਕ ਕੱਟਿਆ ਹੈਗਾ, ਠੀਕ ਠੀਕ ਇਸ ਨੂੰ ਆਪਾਂ ਕੱਟ ਲਿਆ ਹੈਗਾ। ਹੁਣ ਆਪਾਂ ਪਿਆਜ਼ ਨੂੰ ਜੀ ਚੰਗੀ ਤਰ੍ਹਾਂ ਰੋਸਟ ਕਰ ਲੈਣਾਗਾ। ਭਰਵੀਂ ਸ਼ਿਮਲਾ ਮਿਰਚ ਜੀ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਆ। ਦੇਖੋ ਜੀ, 50% ਤੋਂ ਜ਼ਿਆਦਾ ਪਿਆਜ਼ ਆਪਣਾ ਰੋਸਟ ਹੋ ਚੁੱਕਿਆ ਹੈਗਾ। ਹੁਣ ਆਪਾਂ ਇਸ ਵਿੱਚ ਜਿੰਜਰ ਗਾਰਲਿਕ ਪਾਵਾਂਗੇ ਕੁੱਟਿਆ ਹੋਇਆ। ਇਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਰੋਸਟ ਕਰ ਲੈਣਾਗਾ। ਜਦੋਂ ਵੀ ਆਪਾਂ ਜੀ ਭਰਵੀਂ ਸ਼ਿਮਲਾ ਮਿਰਚ ਬਣਾ ਕੇ ਤਿਆਰ ਕਰਨੀ ਆ, ਇਸ ਦੇ ਲਈ ਜੋ ਆਪਾਂ ਨੇ ਸਟਫਿੰਗ ਬਣਾ ਕੇ ਤਿਆਰ ਕਰਨੀ ਹੈ ਜੀ, ਉਸ ਦੇ ਵਿੱਚ ਆਪਾਂ ਨੇ ਪਿਆਜ਼ ਜ਼ਿਆਦਾ ਤੇ ਆਲੂ ਆਪਾਂ ਨੇ ਘੱਟ ਪਾਉਣੇ ਨੇ। ਹੁਣ ਆਪਾਂ ਜੀ ਦੇਖੋ 2 ਹਰੀਆਂ ਮਿਰਚਾਂ ਤੇ 2 ਮੀਡੀਅਮ ਸਾਈਜ਼ ਦੇ ਆਪਾਂ ਨੇ ਟਮਾਟਰ ਪਾਏ ਨੇ। ਥੋੜੀ ਜਿਹੀ ਆਪਾਂ ਹਿੰਗ ਪਾਵਾਂਗੇ। ਇਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਰੋਸਟ ਕਰ ਲੈਣਾਗਾ।
ਜੇ ਆਪਾਂ ਜੀ Bharvi Simla Mirch ਜਦੋਂ ਬਣਾਉਣੀ ਆ ਤਾਂ ਇਸ ਵਿੱਚ ਪਿਆਜ਼ ਜੇ ਆਪਾਂ ਜ਼ਿਆਦਾ ਰੱਖੀਏ ਤਾਂ ਇਹ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਆ। ਤੜਕਾ ਆਪਣਾ ਚੰਗੀ ਤਰ੍ਹਾਂ ਜੀ ਭੁੱਜ ਚੁੱਕਿਆ ਹੈਗਾ। ਹੁਣ ਆਪਾਂ ਇਸ ਵਿੱਚ ਟੇਸਟ ਅਨੁਸਾਰ ਨਮਕ ਪਾਏਗਾ, ਰੈੱਡ ਚਿੱਲੀ ਪਾਊਡਰ ਪਾਏਗਾ, ਹਲਦੀ ਪਾਵਾਂਗੇ, ਗਰਮ ਮਸਾਲਾ, ਧਨੀਆ ਪਾਊਡਰ, ਜੀਰਾ ਪਾਊਡਰ, ਕਸ਼ਮੀਰੀ ਰੈੱਡ ਚਿੱਲੀ ਪਾਊਡਰ ਸਿਰਫ ਰੰਗਤ ਲਈ। ਹੁਣ ਆਪਾਂ ਇਸ ਨੂੰ ਹਲਕਾ ਜਿਹਾ ਰੋਸਟ ਕਰ ਲੈਣਾਗਾ ਮਸਾਲਿਆਂ ਨੂੰ ਸਾਰਿਆਂ ਨੂੰ। ਆਲੂ ਨੂੰ ਜੀ ਆਪਾਂ ਨੇ ਪਹਿਲਾਂ ਹੀ ਬੋਇਲ ਕਰਕੇ ਰੱਖ ਲਿਆ ਸੀ ਤੇ ਚੰਗੀ ਤਰ੍ਹਾਂ ਮੈਸ਼ ਕਰ ਲਏ ਸੀ ਆਲੂ ਆਪਾਂ ਨੇ। ਦੇਖੋ, ਲਗਭਗ ਜੀ ਆਪਾਂ ਉਨੇ ਕੁ ਹੀ ਆਲੂ ਲਏ ਨੇ ਜਿੰਨੇ ਕੁ ਆਪਾਂ ਨੇ ਪਿਆਜ਼ ਲਏ ਨੇ। ਲਗਭਗ ਜੀ ਜਦੋਂ ਵੀ ਆਪਾਂ Bharvi Simla Mirch ਬਣਾਉਣੀ ਆ, ਪਿਆਜ਼ ਦੀ ਮਾਤਰਾ ਆਪਾਂ ਨੇ ਜ਼ਿਆਦਾ ਰੱਖਣੀ ਹੈ ਤੇ ਆਲੂਆਂ ਦੀ ਘੱਟ, ਫਿਰ ਇਹ Bharvi Simla Mirch ਵਧੀਆ ਬਣ ਕੇ ਤਿਆਰ ਹੁੰਦੀ ਆ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾਗਾ ਤਾਂ ਕਿ ਸਾਰੇ ਮਸਾਲੇ ਆਪਣੇ ਆਲੂਆਂ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣ। ਹੁਣ ਆਪਾਂ ਜੀ ਇਸ ਵਿੱਚ ਥੋੜੀ ਜਿਹੀ ਕਸੂਰੀ ਮੇਥੀ ਪਾਵਾਂਗੇ। ਇਸ ਨਾਲ ਜੀ ਸਟਫਿੰਗ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਵੇਗੀ ਆਪਣੀ। 2 ਮਿੰਟ ਜੀ ਆਪਾਂ ਆਲੂਆਂ ਨੂੰ ਰੋਸਟ ਕਰ ਲੈਣਾਗਾ। ਦੇਖੋ ਜੀ, ਮਸਾਲੇ ਚੰਗੀ ਤਰ੍ਹਾਂ ਵਿੱਚ ਮਿਕਸ ਹੋ ਚੁੱਕੇ ਨੇ ਆਲੂਆਂ ਦੇ। ਹੁਣ ਆਪਾਂ ਜੀ ਗੈਸ ਬੰਦ ਕਰ ਦਾਂਗੇ। ਦੇਖੋ ਜੀ, ਹੁਣ ਆਪਾਂ ਨੇ ਇੱਕ ਸਿਮਲਾ ਮਿਰਚ ਲਈ ਆ। ਹੁਣ ਆਪਾਂ ਜੀ ਸਿਮਲਾ ਮਿਰਚ ਨੂੰ ਥੋੜਾ ਥੋੜਾ ਸਟਫਿੰਗ ਲੈ ਕੇ ਇਸ ਨੂੰ ਫਿਲ ਕਰ ਦੇਣਾਗਾ। ਇਸ ਨੂੰ ਆਪਾਂ ਨੇ ਜੀ ਓਵਰ ਵੀ ਫਿਲ ਨਹੀਂ ਕਰਨਾ ਹੈਗਾ, ਲਿਮਟ 'ਚ ਹੀ ਆਪਾਂ ਨੇ ਆਲੂਆਂ ਦੀ ਸਟਫਿੰਗ ਪਾਉਣੀ ਆ। ਇਸ ਤਰੀਕੇ ਨਾਲ ਦੇਖੋ ਜੀ, ਪ੍ਰੈਸ ਕਰਕੇ ਆਪਾਂ ਸਿਮਲਾ ਮਿਰਚ ਨੂੰ ਫਿਲ ਕਰ ਲਿਆਗਾ। ਇਸੇ ਤਰੀਕੇ ਨਾਲ ਜੀ ਦੇਖੋ ਆਪਾਂ ਨੇ ਸਾਰੀਆਂ ਸਿਮਲਾ ਮਿਰਚ ਭਰ ਕੇ ਰੈਡੀ ਕਰ ਲੈਣੀਆਂ ਨੇ। ਦੇਖੋ ਜੀ, ਸਿਮਲਾ ਮਿਰਚ ਆਪਾਂ ਨੇ ਫਿਲ ਕਰ ਲਈਆਂ ਨੇ। ਹੁਣ ਆਪਾਂ ਇਸ ਨੂੰ ਫਰਾਈ ਕਰਾਂਗੇ। ਇਸ ਦੇ ਲਈ ਜੀ ਆਪਾਂ ਨੇ ਇੱਕ ਪੈਨ ਵਿੱਚ ਥੋੜਾ ਜਿਹਾ ਸਰੋਂ ਦਾ ਤੇਲ ਪਾਇਆਗਾ। ਜਦੋਂ ਇਹ ਹਲਕਾ ਜਿਹਾ ਗਰਮ ਹੋ ਜਾਵੇ, ਫਿਰ ਆਪਾਂ ਇਸ ਵਿੱਚ ਸਿਮਲਾ ਮਿਰਚ ਨੂੰ ਫਰਾਈ ਕਰਨਾਗਾ। ਗੈਸ ਨੂੰ ਜੀ ਹੁਣ ਆਪਾਂ ਮੀਡੀਅਮ ਤੋਂ ਥੋੜਾ ਜਿਹਾ ਘੱਟ ਰੱਖਾਂਗੇ, ਯਾਨੀ ਕਿ ਲੋ ਮੀਡੀਅਮ ਹੀ ਰੱਖਣਾਗਾ।
ਲਗਭਗ ਜੀ ਇਹ 15 ਕੁ ਮਿੰਟਾਂ ਦੇ ਵਿੱਚ ਆਪਣੀ ਇਹ ਸਿਮਲਾ ਮਿਰਚ ਬਣ ਕੇ ਤਿਆਰ ਹੋ ਜਾਵੇਗੀ। ਇਸ ਨੂੰ ਆਪਾਂ ਜੀ ਢੱਕ ਕੇ 2-2 ਮਿੰਟਾਂ ਬਾਅਦ ਜਦੋਂ ਆਪਾਂ ਇਸ ਦੀ ਸਾਈਡ ਚੇਂਜ ਕਰਾਂਗੇ ਤਾਂ ਇਹ ਬਹੁਤ ਹੀ ਜਲਦੀ ਪੱਕ ਕੇ ਤਿਆਰ ਹੋ ਜਾਵੇਗੀ। ਤੇ ਇਸ ਦੇ ਸਿਮਲਾ ਮਿਰਚ ਦਾ ਉੱਪਰਲਾ ਜੋ ਕਲਰ ਆ ਜੀ, ਉਹ ਵੀ ਆਪਣਾ ਹਰਾ ਹੀ ਬਣਿਆ ਰਹੇਗਾ, ਬਲੈਕ ਨਹੀਂ ਹੋਵੇਗਾ। ਨਹੀਂ ਆਪਾਂ ਜਦੋਂ ਵੀ ਸਿਮਲਾ ਮਿਰਚ ਭਰਵੀਂ ਬਣਾ ਕੇ ਤਿਆਰ ਕਰਦੇ ਤਾਂ ਉਸ ਦੀ ਜੋ ਉੱਪਰਲੀ ਸਕਿਨ ਹੁੰਦੀ ਆ, ਉਹ ਕਾਲੀ ਹੋਣੀ ਸ਼ੁਰੂ ਹੋ ਜਾਂਦੀ ਆ। ਇਸ ਨੂੰ ਲਗਾਤਾਰ ਹਿਲਾਉਂਦੇ ਰਹਿਣਾ ਜੀ ਜ਼ਰੂਰੀ ਆ। ਇਹ ਭਾਫ ਨਾਲ ਹੀ ਪੱਕ ਜਾਣੀ ਹੈ। ਦੇਖੋ, ਇਸ ਦਾ ਕਲਰ ਵੀ ਚੇਂਜ ਨਹੀਂ ਹੋਇਆ ਤੇ ਸ਼ਿਮਲਾ ਮਿਰਚ ਵੀ ਆਪਣੀ ਪੂਰੀ ਤਰ੍ਹਾਂ ਬਣ ਕੇ ਤਿਆਰ ਆ। ਦੇਖੋ ਜੀ, ਪੂਰੀ ਤਰ੍ਹਾਂ ਬਣ ਚੁੱਕੀ ਹੈ ਇਹ। ਅਗਰ ਤੁਹਾਨੂੰ ਜੀ ਇਸ ਤੇ ਬਣਾਉਣ ਦਾ ਮੇਰਾ ਤਰੀਕਾ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਬੈਲ ਆਈਕਨ ਨੂੰ ਜੀ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹਿਲਾਂ ਪਹੁੰਚ ਜਾਇਆ ਕਰੇ ਜੀ। ਵੀਡੀਓ ਦੇਖਣ ਲਈ ਧੰਨਵਾਦ। Thanks for watching this video.